ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਨਹਿਰੀ ਪਾਣੀ ਵਰਤਣ ਦੀ ਅਪੀਲ ਕੀਤੀ ਹੈ। ਸੀਐਮ ਮਾਨ ਨੇ ਦਾਅਵਾ ਕੀਤਾ ਕਿ ਉਹਨਾਂ ਨਹਿਰੀ ਪਾਣੀ ਕਿਸਾਨਾਂ ਤੱਕ ਪਹੁੰਚਾਉਣਗੇ। ਨਾਲ ਹੀ ਮੁੱਖ ਮੰਤਰੀ ਨੇ ਕਿਸਾਨਾਂ ਨੂੰ ਸਲਾਹ ਦਿੱਤੀ ਕਿ ਟਿਊਬਵੈੱਲ ਬੰਦ ਕਰ ਦੇਣ ਤੇ ਨਹਿਰੀ ਪਾਣੀ ਹੀ ਵਰਤਣ, ਤਾਂ ਜੋ ਧਰਤੀ ਹੇਠਲਾ ਪਾਣੀ ਬਚਾਇਆ ਜਾ ਸਕੇ ਤੇ ਇਸ 'ਚ ਕਿਸਾਨ ਟਿਊਬਵੈੱਲ ਬੰਦ ਕਰਕੇ ਸਰਕਾਰ ਦਾ ਸਾਥ ਦੇਣ।
ਗਿਆਰਾਂ ਤਰੀਕ ਤੋਂ ਛੇ ਜ਼ਿਲ੍ਹਿਆਂ 'ਚ ਸ਼ੁਰੂ ਹੋ ਰਹੀ ਹੈ, ਪੰਦਰਾਂ ਤੋਂ ਜਿਹੜਾ ਮਰਜ਼ੀ ਜ਼ਿਲ੍ਹਾ ਲਾ ਲੇ, ਪਰ ਮੈਂ ਆਪ ਵੀ ਜਾ ਕੇ ਚੈੱਕ ਕਰੂੰਗਾ। ਨਹਿਰੀ ਪਾਣੀ ਜਿਹੜਾ ਜਿੰਨਾ ਮੈਕਸਿਮਮ ਨਹਿਰੀ ਪਾਣੀ ਜਿਹੜਾ ਅਸੀਂ ਖੇਤਾਂ 'ਚ ਪਹੁੰਚਾਤਾ ਹੁਣ ਤੱਕ, ਮੈਂ ਤੁਹਾਡੇ ਜਰੀਏ ਬੇਨਤੀ ਵੀ ਕਰੂੰਗਾ ਕਿ ਨਹਿਰੀ ਪਾਣੀ ਨੂੰ ਇਸਤੇਮਾਲ ਕਰੋ, ਟਿਊਬਵੈੱਲ ਬੰਦ ਕਰ ਦਿਓ। ਜੇ ਲਾਈਟ ਹੈਗੀ ਵੀ ਤਾਂ ਵੀ ਇਹ ਨਾ ਕੋਸ਼ਿਸ਼ ਕਰੋ ਕਿ ਨਹਿਰੀ ਵੀ ਆਈ ਜਾਂਦਾ, ਟਿਊਬਵੈੱਲ ਵੀ ਚਲਾ ਰੱਖਿਆ ਹਨਾ, ਤਾਂ ਕਿ ਆਪਾਂ ਥੱਲੋਂ ਧਰਤੀ ਦੇ ਜਿਹੜਾ ਪਾਣੀ ਬਚਾ ਸਕੀਏ। ਔਰ ਕੋਈ ਐਸੀ ਗੱਲ ਨਹੀਂ, ਪਾਣੀ ਉੱਪਰ ਆ ਸਕਦਾ, ਪਰ ਸਾਡੇ ਵਾਸਤੇ ਇਹਦੇ ਵਾਸਤੇ ਸੋਸ਼ਲ ਸਾਰਾ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਊ। ਗਿਆਰਾਂ ਤਰੀਕ ਤੋਂ ਛੇ ਜ਼ਿਲ੍ਹਿਆਂ 'ਚ ਸ਼ੁਰੂ ਹੋ ਰਹੀ ਹੈ, ਪੰਦਰਾਂ ਤੋਂ ਜਿਹੜਾ ਮਰਜ਼ੀ ਜ਼ਿਲ੍ਹਾ ਲਾ ਲੇ, ਪਰ ਮੈਂ ਆਪ ਵੀ ਜਾ ਕੇ ਚੈੱਕ ਕਰੂੰਗਾ। ਨਹਿਰੀ ਪਾਣੀ ਜਿਹੜਾ ਜਿੰਨਾ ਮੈਕਸਿਮਮ ਨਹਿਰੀ ਪਾਣੀ ਜਿਹੜਾ ਅਸੀਂ ਖੇਤਾਂ 'ਚ ਪਹੁੰਚਾਤਾ ਹੁਣ ਤੱਕ, ਮੈਂ ਤੁਹਾਡੇ ਜਰੀਏ ਬੇਨਤੀ ਵੀ ਕਰੂੰਗਾ ਕਿ ਨਹਿਰੀ ਪਾਣੀ ਨੂੰ ਇਸਤੇਮਾਲ ਕਰੋ, ਟਿਊਬਵੈੱਲ ਬੰਦ ਕਰ ਦਿਓ। ਜੇ ਲਾਈਟ ਹੈਗੀ ਵੀ ਤਾਂ ਵੀ ਇਹ ਨਾ ਕੋਸ਼ਿਸ਼ ਕਰੋ ਕਿ ਨਹਿਰੀ ਵੀ ਆਈ ਜਾਂਦਾ, ਟਿਊਬਵੈੱਲ ਵੀ ਚਲਾ ਰੱਖਿਆ ਹਨਾ, ਤਾਂ ਕਿ ਆਪਾਂ ਥੱਲੋਂ ਧਰਤੀ ਦੇ ਜਿਹੜਾ ਪਾਣੀ ਬਚਾ ਸਕੀਏ। ਔਰ ਕੋਈ ਐਸੀ ਗੱਲ ਨਹੀਂ, ਪਾਣੀ ਉੱਪਰ ਆ ਸਕਦਾ, ਪਰ ਸਾਡੇ ਵਾਸਤੇ ਇਹਦੇ ਵਾਸਤੇ ਸੋਸ਼ਲ ਸਾਰਾ ਸਾਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਪਊ।
Subscribe to One India channel and never miss an update.